ਹਾਂਜੀ, ਉਹ ਹੈਲੋ, ਬੱਸ ਸਟੈਂਡ ਦੇ ਛੋਟੇ ਗੇਟ ਵੱਲ ਮਿਲਾਂਗੇ। ਸੋ ਇਹ ਬੱਸ ਸਟੈਂਡ ਦਾ ਅੰਦਰ ਦਾ ਹਿੱਸਾ। ਹੂੰ
ਕੀ ਕਰਦਾ ਫਿਰ?
ਵੀਡੀਓ ਬਣਾ ਰਿਹਾ ਜੀ।
ਕਾਹਦੀ?
ਬਠਿੰਡਾ ਬੱਸ ਸਟੈਂਡ ਦੀ।
ਕਿਵੇਂ?
ਵੈਸੇ ਸਟੈਂਡ ਦਾ ਮੈਂ ਤੁਹਾਨੂੰ ਪੁਰਾਣਾ ਨਿਯਮ ਪੱਥਰ ਰੱਖਿਆ ਹੋਇਆ ਹੈ, ਨੀਂਹ ਪੱਥਰ। PEPSU road transport corporation bus stand Bathinda ਵਿਖੇ ਨਵੀਨੀਕਰਨ ਦੇ ਕੰਮਾਂ ਦੇ ਨੀਂਹ ਪੱਥਰ ਮਿਤੀ ਦਸ ਸੱਤ ਦੋ ਹਜ਼ਾਰ ਇੱਕੀ ਨੂੰ ਰੱਖਿਆ ਗਿਆ। ਤੁਹਾਡੇ ਦੁਆਰਾ ਦਿੱਤੇ ਗਏ ਕਰ ਦੀ ਰਾਸ਼ੀ ਨਾਲ ਸ਼ੁਰੂ ਕਰਵਾਇਆ ਗਿਆ ਹੈ, ਪੰਜਾਬ ਰਾਜ ਦੇ ਲੋਕਾਂ ਨੂੰ ਸਮਰਪਿਤ। ਸੋ ਸਮਰਪਿਤ ਹੈ ਜਿਹੜਾ ਪੰਜਾਬ ਰਾਜ ਦੇ ਲੋਕਾਂ ਨੂੰ ਸਮਰਪਿਤ, ਬਹੁਤ ਵੱਡੀ ਗੱਲ ਹੈ। ਖੈਰ, ਦਸ ਸੱਤ ਦੋ ਹਜ਼ਾਰ ਇੱਕੀ ਨੂੰ ਉਸ ਰਾਸ਼ੀ ਨਾਲ ਕੀ ਕੰਮ ਕੀਤਾ ਗਿਆ, ਇਹ ਤਾਂ ਸਰਕਾਰਾਂ ਜਾਣਦੀਆਂ ਜਾਂ ਫਿਰ ਟਰਾਂਸਪੋਰਟ ਕਾਰਪੋਰੇਸ਼ਨ ਮਹਿਕਮਾ ਜਾਣਦਾ ਹੋਊਗਾ। ਚਲੋ, ਮੈਂ ਤਾਂ ਤੁਹਾਨੂੰ ਦਿਖਾ ਰਿਹਾ ਸੀ, ਇਹ ਮਿੰਨੀ ਬੱਸ ਅੱਡਾ ਜੀ। ਇਧਰਲੇ ਪਾਸੇ ਸਾਰੀਆਂ ਪਿੰਡਾਂ ਤੋਂ ਜਿਹੜੀਆਂ ਆਉਂਦੀਆਂ ਮਿੰਨੀ ਬੱਸਾਂ, ਜਿਹੜੀਆਂ ਹਰ ਇੱਕ ਪਿੰਡ ਦੇ ਵਿੱਚ ਦੀ ਹੋ ਜਾਂਦੀਆਂ। ਸੋ ਇਹ ਬੱਸ ਸਟੈਂਡ ਦੇ ਨਾਲ ਬਹੁਤ ਪੁਰਾਣੀਆਂ ਲੋਕਾਂ ਦੀਆਂ ਯਾਦਾਂ ਜੁੜ ਜਾਂਦੀਆਂ। ਇੱਥੇ ਹਰ ਇੱਕ ਪਿੰਡ ਤੋਂ ਬੱਚੇ ਪੜ੍ਹਨ ਵਾਸਤੇ ਆਉਂਦੇ ਆ। ਰਜਿੰਦਰਾ ਕਾਲਜ ਵੀ ਨੀਅਰ ਹੈ, ਹਸਪਤਾਲ ਨੀਅਰ ਹੈ, ਸੋ ਸਾਰੇ ਨੇੜੇ ਹੈ। ਸੋ ਇਹਨਾਂ ਨਾਲ ਨਾ ਬਹੁਤ ਜੁੜ ਜਾਂਦੀਆਂ। ਬੱਸ ਸਟੈਂਡ ਦਾ ਜਿਹੜਾ ਹੈ, ਲੋਕਾਂ ਦੀਆਂ ਮਤਲਬ ਖਾਸ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਬੇਸ਼ੱਕ ਸਰਕਾਰਾਂ ਕਿਤੇ ਨਵਾਂ ਕੋਈ ਬੱਸ ਸਟੈਂਡ ਨਵੀਨੀਕਰਨ ਕਰ ਦੇਣ, ਪਰ ਜੇ ਆਪਾਂ ਦੇਖੀਏ ਤਾਂ ਇੱਥੋਂ ਵਰਗੀ ਮੌਜ, ਇੱਥੋਂ ਦੀਆਂ ਯਾਦਾਂ ਲੋਕਾਂ ਨੇ ਜੁੜੀਆਂ ਹੋਈਆਂ, ਉਹ ਅੱਗੇ ਨਹੀਂ ਬਣਨੀਆਂ। ਇੱਥੋਂ ਵਰਗੀ ਹਵਾ, ਮੇਰਾ ਕਹਿਣ ਦਾ ਭਾਵ, ਨਹੀਂ ਲੱਭਣੀ।
ਸਟੀਲ ਦੇ ਸਟੀਲ ਦੇ ਪਾ ਕਰਾਂ ਦੀ।
ਤੁਹਾਨੂੰ ਗੇਟ ਦੀ ਰੌਣਕ ਵੀ ਦਿਖਾਈ, ਛੋਟੇ ਗੇਟ ਦੀ, ਉਹ ਜ਼ਿਆਦਾ ਮਸ਼ਹੂਰ ਹੈ ਜੀ। ਜਦੋਂ ਕਿਸੇ ਨੂੰ ਇੱਕ ਨੇ ਕਿਸੇ ਪਿੰਡ ਤੋਂ ਆਉਣਾ ਹੁੰਦਾ ਕਿ ਇੱਕ ਨੇ ਕਿਸੇ ਪਿੰਡ ਤੋਂ ਆਉਣਾ ਹੁੰਦਾ, ਤਾਂ ਫਿਰ ਉਹਨੂੰ ਕਿਹਾ ਜਾਂਦਾ, ਯਾਰ ਮੈਂ ਛੋਟੇ ਗੇਟ ਪਾਸੇ ਵੱਲ ਆਉਣਾ, ਛੋਟੇ ਵਾਲੇ ਗੇਟ। ਆਪਣਾ ਮਤਲਬ ਕਿ ਰੋਜ਼ਗਾਰ ਦਾ ਇਹਨਾਂ ਨੇ ਕੀਤਾ ਹੋਇਆ। ਜੇ ਅਸੀਂ ਆਪਦੀਆਂ ਲੋੜਾਂ, ਆਪਦੇ ਰਿਸ਼ਤੇਦਾਰਾਂ, ਆਪਦੇ ਪਰਿਵਾਰ, ਇਹਨਾਂ ਨੂੰ ਵੀ ਮੂਹਰੇ ਰੱਖਾਂਗੇ ਰਾਜਨੀਤੀ ਦੇ ਵਿੱਚ, ਕਿਉਂਕਿ ਇਹ ਸਾਰੇ ਜਿਹੜੇ ਢਾਂਚੇ ਆ ਨਾ, ਇਹ ਇੱਕ ਚੀਜ਼ ਨੂੰ ਇੱਧਰ ਤੋਂ ਉੱਧਰ ਬਦਲ ਦੇਣਾ, ਠੀਕ ਹੈ ਨਾ, ਇਹ ਸਾਰੇ ਚੱਲਦੇ ਉੱਥੇ ਹੀ ਆ, ਇਹ ਘਾਟ ਤੋਂ ਉੱਥੇ ਕੱਢੀਆਂ ਜਾਂਦੀਆਂ ਆਪਸ ਵਿੱਚ ਸਾਰੇ ਇੱਕੋ ਜਿਹੇ। ਅਗਰ ਤੁਸੀਂ ਇਹ ਗੱਲ ਸਮਝ ਲਓ ਨਾ, ਇਹ ਸਾਰੇ ਇੱਕੋ ਹੈ ਜੀ, ਇੱਕੋ ਥਾਲੀ ਦੇ। ਮੈਂ ਜ਼ਿਆਦਾ ਨਹੀਂ ਕਹਿੰਦਾ ਗਾ, ਪੰਜਾਬੀ ਸਾਡੀ ਮਾਤ ਭਾਸ਼ਾ, ਠੀਕ ਹੈ, ਤੁਸੀਂ ਸਮਝ ਗਏ ਹੋਵੋਗੇ। ਕਰੋ ਰਾਜਨੀਤੀ, ਨੌਜਵਾਨਾਂ ਨੂੰ ਰਾਜਨੀਤੀ 'ਚ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ, ਪਰ ਇਹ ਨਹੀਂ ਕਿ ਮਗਰੋਂ ਇੱਕ ਕਿਸੇ ਅਹੁਦੇ ਵਾਸਤੇ ਨਹੀਂ,
ਖੋਲ ਕੇ ਵੇਖੋ ਜੀ।
ਕਿਸੇ ਆਪਦੇ ਲੋਕਾਂ ਨੂੰ ਲੈ ਕੇ ਆਪਦਾ ਪ੍ਰਭਾਵ ਪਾਉਣਾ, ਉਹਦੇ ਵਾਸਤੇ ਨਹੀਂ। ਖੈਰ, ਮੈਂ ਬੱਸ ਸਟੈਂਡ ਦਾ ਤੁਹਾਨੂੰ ਅੱਜ ਸ਼ਾਮ ਦਾ ਦਿਖਾ ਰਿਹਾ ਸੀ ਰੌਣਕ ਮੇਲਾ। ਰੌਣਕ ਮੇਲਾ ਨਹੀਂ ਕਹਿ ਸਕਦੇ, ਇਹ ਦਰਦ ਹੈ, ਮਤਲਬ ਜਾਣੀ ਕਿ ਇਹ ਦਰਦ ਹੈ ਲੋਕਾਂ ਦਾ ਵੀ ਬੱਸ ਸਟੈਂਡ ਅਗਰ ਇੱਥੋਂ ਚਲਾ ਜਾਂਦਾ ਤਾਂ ਬਹੁਤ ਸਾਰੇ ਜਿਹੜੀ ਆਸੇ-ਪਾਸੇ ਦੇ ਦੁਕਾਨ, ਛੋਟੇ ਦੁਕਾਨਦਾਰ ਹੈ, ਜਿਨ੍ਹਾਂ ਨੇ ਇੱਥੇ ਉਮਰਾਂ ਲੰਘਾ ਦੀਆਂ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਚਲੋ ਖੈਰ, ਫੇਰ ਵੀ ਇਹਨੂੰ ਦੇਖਿਆ ਤੇ ਪਰਖਿਆ ਜਾਵੇਗਾ।
ਕਰੋੜ ਰੁਪਏ ਦਾ, ਜੋ ਕਿ ਸਿਰਫ
ibalwindersingh ਕਾਕਾ, ਪੈਂਤੀ ਅੱਖਰ
ਪਬਲਿਕ ਆਮ ਜਨਤਾ ਵਿਚਕਾਰ ਦਿੱਤੇ ਜਾਣ ਦੀ ਗਰੰਟੀ ਹੈ।
ਪਬਲਿਕ ਨਿਊਜ਼
ਦੂਜਾ ਇਨਾਮ ਹੈ ਇੱਕ ਕਰੋੜ ਰੁਪਏ ਦਾ, ਜਿਸ ਤੀਹ ਲੱਖ ਰੁਪਏ ਦੇ ਪੰਜ ਆਸਾਨ ਬਣਾਓ।
ਜਾਗੋ।
ਹੋਰ ਵਧੇਰੇ ਜਾਣਕਾਰੀ ਲਈ
ਸੋ ਮੈਂ ਅੱਜ ਤੁਹਾਨੂੰ ਸ਼ਾਮ ਦਾ
ਸਾਡੀ ਵੈਬਸਾਈਟ ਰਤਨ ਲਾਟਰੀ ਡਾਟ ਕਾਮ ਨੂੰ ਫੋਨ ਤੇ ਹੋਗੀ।
ਵੇਲੇ ਦਾ ਬੱਸ ਸਟੈਂਡ ਦਾ ਤੁਹਾਨੂੰ ਮਾਹੌਲ ਦਿਖਾਇਆ। ਬਠਿੰਡੇ ਦਾ ਬੱਸ ਸਟੈਂਡ ਦੇ ਵਿੱਚ ਇਸ ਟਾਈਮ ਅਸੀਂ। ਪਬਲਿਕ ਨਿਊਜ਼ ਪੈਂਤੀ ਅੱਖਰੀ ਬਲਵਿੰਦਰ ਸਿੰਘ। ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਰਾਜਨੀਤਿਕ ਸਾਨੂੰ ਬਣਨਾ ਪੈਣਾ ਸਾਫ ਸੁਥਰੇ,
ਆਪਣੇ ਨਾਂ, ਬਾਲ ਬੱਚੇ ਦੇ ਨਾਂ, ਭੈਣ ਵੀਰ ਦੇ ਨਾਂ, ਗੁਰੂ ਪੀਰ ਦੇ ਨਾਂ,
ਸਾਨੂੰ ਇਹ ਦੇਖਣਾ ਪੈਣਾ ਵੀ ਸਾਨੂੰ ਕਿੱਥੇ ਲੁੱਟਿਆ ਜਾ ਰਿਹਾ, ਕਿੱਥੇ ਸਾਨੂੰ ਵਰਤਿਆ ਜਾ ਰਿਹਾ ਹੈ।
ਦੇ, ਹਰਪਾਲ ਦੇ, ਗੁਰਵੀਰ ਦੇ, ਸਰਜੀਤ ਦੇ, ਜਤਿੰਦਰ ਦੇ, ਤਜਿੰਦਰ ਦੇ, ਹਰਬੰਸ ਦੀ, ਖੁਸ਼ਵੰਤ ਦੀ, ਮਿੱਠੂ ਦੀ, ਗੁਰਜੰਟ ਦੀ।
ਇਹ ਹੁਣ ਤੱਕ ਇਹ ਹੋਇਆ ਹੈ, ਸੋ ਜਾਗਣ ਦੀ ਲੋੜ ਹੈ।
ਕੋਈ ਬੰਦਾ
ਲੋਕ ਜਿੱਥੇ ਚਾਹਣਗੇ ਬੱਸ ਸਟੈਂਡ ਤਾਂ ਉੱਥੇ ਬਣੂਗਾ, ਐਡੀ ਕੋਈ ਗੱਲ ਨਹੀਂ। ਲੋਕਾਂ ਤੋਂ ਉੱਪਰ। ਸੋ ਅਗਰ ਬੱਸ ਸਟੈਂਡ ਇੱਥੋਂ ਜਾਂਦਾ ਵੀ ਹੈ ਤਾਂ ਇੱਥੇ ਤਾਂ ਹੀ ਫਾਇਦਾ ਹੈ ਕਿ ਇੱਕ ਮਿੰਨੀ ਬੱਸ ਬੱਸ ਸਟੈਂਡ ਬਣਾਇਆ ਜਾਵੇ, ਮਿੰਨੀ ਬੱਸ ਸਟੈਂਡ, ਤੇ ਜਾਂ ਫਿਰ ਇਸੇ ਨੂੰ ਨਵੀਨੀਕਰਨ ਕਰ ਦਿੱਤਾ ਜਾਵੇ ਇਸ ਦਾ। ਸਿੱਧਾ ਜਿਹਾ ਇਹ ਹੈ ਕਿ ਕਹਿੰਦੇ ਵੀ ਥਰਮਲ ਕੋਲੇ ਬੱਸ ਸਟੈਂਡ ਜਾ ਰਿਹਾ। ਜਿਹੜੇ ਵਪਾਰੀ ਵਰਗ ਸੀਗਾ, ਜਿਹੜਾ ਪ੍ਰੋਪਰਟੀ ਵਰਗ ਸੀ, ਜਿਹੜੇ ਕਲੋਨੀਆਂ ਕੱਟੀਆਂ ਜਿਨ੍ਹਾਂ ਨੇ ਉੱਥੇ, ਤਾਂ ਉਹਨਾਂ ਦਾ ਬਹੁਤ ਫਾਇਦਾ ਹੋਇਆ। ਉਹ ਧੜਾ ਧੜ ਵਿਕ ਰਹੀ ਹੈ, ਜ਼ਮੀਨਾਂ ਮਹਿੰਗੀਆਂ ਹੋ ਗਈਆਂ ਉੱਥੇ। ਪੁਲਿਸ ਚੌਂਕੀ, ਬੱਸ ਸਟੈਂਡ।
ਇਹ ਵੀ ਤੇਰੇ ਨੂੰ ਕਮਾਲ।
ਹਾਂਜੀ, ਉਹ ਹੈਲੋ, ਬੱਸ ਸਟੈਂਡ ਦੇ ਛੋਟੇ ਗੇਟ ਵੱਲ ਮਿਲਾਂਗੇ। ਸੋ ਮੈਂ ਨਜ਼ਰ ਕਰ ਰਹੀ ਤੁਹਾਡੀ ਬਠਿੰਡਾ ਦਾ ਬੱਸ ਸਟੈਂਡ ਬੈਕ ਸਾਈਡ। ਆ ਬੇਰੀ ਬਹੁਤ ਪੁਰਾਣੀ ਹੈ ਜੀ। ਰੌਲਾ ਉੱਠਿਆ ਨਾ ਬੱਸ ਸਟੈਂਡ ਦਾ, ਤਾਂ ਕੁਛ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਬੱਸ ਸਟੈਂਡ ਹੁਣ ਚੱਲ ਰਿਹਾ ਇਸ ਟਾਈਮ, ਹੈ ਨਾ ਜੀ। ਹੂੰ ਛੋਟਾ ਗੇਟ ਮਸ਼ਹੂਰ ਹੈ, ਮੈਂ ਦਿਖਾਨਾ ਤੁਹਾਨੂੰ, ਤੁਹਾਡੀ ਨਜ਼ਰ। ਪਬਲਿਕ ਨਿਊਜ਼ ਪੈਂਤੀ ਅੱਖਰੀ।
ਲੋਕ ਆ ਜਾ ਰਹੇ ਆ ਜੀ ਬਠਿੰਡਾ ਵਿੱਚ ਬੱਸ ਸਟੈਂਡ 'ਚ। ਇਸ ਦਾ ਬਹੁਤ ਕਾਫੀ ਰੌਲਾ ਪੈ ਰਿਹਾ ਵੀ ਇਹ ਇੱਥੋਂ ਨਾ ਲੈ ਕੇ ਜਾਇਆ ਜਾਵੇ। ਬੱਸ ਸਟੈਂਡ ਸਰਕਾਰ ਦੀ ਨੀਤੀ ਹੈ ਵੀ ਬੱਸ ਸਟੈਂਡ ਬਦਲਣ ਦੀ, ਪਰ ਹਾਲੇ ਕੁਛ ਵੀ ਐਸਾ ਨਹੀਂ ਹੈ। ਇਹ ਮਥੇਨੀ ਜੀ ਬੱਸ ਸਟੈਂਡ ਦੇ ਛੋਟਾ ਜਿਹਾ।
ਝੋਲੇ ਭਰ ਭਰ ਕੇ, ਝੋਲੇ ਭਰ ਭਰ ਕੇ।
ਆਇਆ ਗੱਡੀ।
ਉਹ ਬਈ ਕੋਈ ਦਾ ਪਤਾ ਕੀ ਚੱਕਰ ਹੈ, ਗੱਲ ਤਾਂ ਸੁਣ।
ਮਸ਼ਹੂਰ ਹੈ ਜੀ ਛੋਟਾ ਗੇਟ ਬਠਿੰਡੇ ਦਾ, ਬੱਸ ਸਟੈਂਡ ਦਾ ਛੋਟਾ ਗੇਟ ਮਸ਼ਹੂਰ ਹੈ ਜੀ। ਸੋ ਇਨ ਇਸ ਬੱਸ ਸਟੈਂਡ ਨਾਲ ਆਸੇ ਪਾਸੇ ਦੇ ਸਾਰੇ ਪਿੰਡਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਹ ਬਾਜ਼ਾਰ ਵੱਲ ਪਾਸੇ ਹੈ ਜੀ।
ਹਾਂ ਭੋਲੇ।
ਸ਼ਾਮ ਦਾ ਟਾਈਮ।
ਅੰਬ ਵਾਲੇ ਕੇਲੇ ਵਾਲੇ, ਅੰਬ ਵਾਲੇ ਕੇਲੇ ਵਾਲੇ। ਕਿਲੋ ਕਿਲੋ, ਚਾਹੀਦਾ ਹੈ ਕਿਲੋ। ਅਰੇ ਬਣਾ ਮੂਵੀ ਸਾਹਮਣੇ ਆ ਗਈ। ਤੇਰੀ ਬੱਤੀ ਬਣਾਉਂਗੇ।
ਖਾਣ ਵਾਲੇ ਆ, ਸੁੱਟਣ ਵਾਲੇ ਨਹੀਂ ਹੈਗੇ। ਕੀ ਲੈਣੇ ਕਿੰਨੇ ਆ? ਢਾਈ ਕਿਲੋ ਕਰ
ਕਿੱਟ ਨਹੀਂ ਤੇਰੀ ਕਿੱਟ
ਪੰਜਾਹ ਕਿਲੋ ਬਣਾ।
ਹੈ?
ਹੂੰ।
ਅੰਦਰੋਂ ਕਰੀ ਅੱਜ।